ਮਹਾਨ ਸ੍ਰਿਸ਼ਟੀਕਰਤਾ ਦਇਆਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜੈ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਮਹਾਰਾਜ ਕੀ ਜੈ। ਡਾਕਟਰ ਅੰਬੇਦਕਰ ਅਮਰ ਰਹੇ। ਤੋ ਸਤਿਕਾਰਯੋਗ ਸਾਥੀਓ, ਜੋ ਸਿੱਖਿਆ ਕੇਂਦਰ ਐਜੂਕੇਸ਼ਨ ਵੱਲੋਂ ਜੋ ਇਹ ਪ੍ਰੋਗਰਾਮ ਚੱਲਦੇ ਆ, ਅਸੀਂ ਵੇਖ ਰਹੇ ਹਾਂ ਕੱਲ੍ਹ ਦਾ ਵੀ ਬਹੁਤ ਵਧੀਆ, ਮਨ ਨੂੰ ਖੁਸ਼ੀ ਹੋਈ ਏ। ਕਿਉਂ ਜੇ ਆਪਾਂ ਭਗਵਾਨ ਵਾਲਮੀਕ ਨਾਲ ਜਾਂ ਨਿਰੰਕਾਰ ਨਾਲ ਕਿਸੇ ਜੀਵ ਨੂੰ ਜੋੜਾਂਗੇ ਤੇ ਭਗਵਾਨ ਆਪਣੇ ਤੇ ਕਿਰਪਾ ਕਰਦਾ ਤੇ ਖੁਸ਼ ਹੁੰਦਾ ਹੈ। ਉਹ ਨਾਮ ਜਪਣ ਵਾਸਤੇ ਆਪਾਂ ਆਏ ਹਾਂ ਧਰਤੀ ਤੇ, ਆਪਾਂ ਨੂੰ ਹੀਰਾ ਜਨਮ ਐਵੇਂ ਨਹੀਂ ਮਿਲਿਆ, ਇੱਕ ਇੱਕ ਕਾਰਜ ਵਾਸਤੇ ਮਿਲਿਆ ਹੈ। ਕਿਉਂ ਭਾਰਤੀਆ ਬੇਦੀ ਸੋਢੀ ਲਵ ਕੁਸ਼ ਦਲ ਵੱਲੋਂ ਵੀ ਇਹ ਅੰਮ੍ਰਿਤ ਛਕਾਇਆ ਜਾਂਦਾ ਸਿੰਘਾਂ ਨੂੰ ਔਰ ਗੁਰੂ ਨਾਲ ਜੋੜਿਆ ਜਾਂਦਾ ਹੈ। ਤੋ ਹਰ ਤਰ੍ਹਾਂ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਅਸਥਾਨਾਂ ਤੇ, ਉੱਥੇ ਹੀ ਸਾਡੀ ਸੇਵਾ ਲਾਈ ਆ ਗੁਰੂ ਸਾਹਿਬ ਨੇ ਤੇ ਅਸੀਂ ਹਾਜ਼ਰ ਨਾਜ਼ਰ ਹੋ ਕੇ ਸੇਵਾ ਕਰਦੇ ਆ। ਤੇ ਇੱਥੇ ਵਾਲਮੀਕ ਤੀਰਥ ਘੱਟ ਤੋਂ ਘੱਟ ਸੰਨ 81 ਤੋਂ ਲੈ ਕੇ ਦਾਸ ਇੱਥੇ ਸੇਵਾ ਕਰ ਰਿਹਾ ਬਿਕਰਮਾਂ ਦੀ। ਬਾਬਾ ਜੀ ਪ੍ਰਗਟਨਾਥ ਜੀ ਮਹਾਰਾਜ ਖੜ੍ਹੇ ਨੇ ਆਪਣੇ, ਇਹਨਾਂ ਨੂੰ ਪਤਾ ਪੁਰਾਣੇ ਸੰਤਾਂ ਮਹਾਂਪੁਰਖਾਂ ਨੂੰ। ਤੇ ਉਸ ਤੋਂ ਬਾਅਦ ਇਹ ਬੜੀ ਚੜ੍ਹਦੀ ਕਲਾ ਹੋ ਗਈ, ਦਰਬਾਰ ਬਣ ਗਿਆ ਤੇ ਮਨ ਨੂੰ ਖੁਸ਼ੀ ਹੋਈ ਆ। ਹਾਂਜੀ, ਆਪਣਾ ਸਾਰਿਆਂ ਦੇ ਫਰਜ਼ ਬਣਦਾ ਹੈ ਇੱਥੇ ਨਤਮਸਤਕ ਹੋਈਏ, ਇੱਥੇ ਸੇਵਾ ਵੀ ਕਰੀਏ ਸੰਗਤ ਦੀ, ਕਿਉਂਕਿ ਮਹਾਂਪੁਰਖ ਜਿੰਨੇ ਵੀ ਇੱਥੇ ਬੈਠੇ ਨੇ, ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਬੈਠੇ ਨੇ। ਆਪਾਂ ਵੀ ਸਾਰੇ ਰਲ ਮਿਲ ਕੇ ਇਹਨੂੰ ਸੇਵਾ ਨੂੰ ਸੰਪੂਰਨ ਕਰਨਾ ਹੈ ਤੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਤੋ ਦੂਸਰਾ ਨੰਬਰ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਬੜਾ ਇੱਕ ਦੂਜੇ ਟਿੱਪਣੀਆਂ ਹੋ ਰਹੀਆਂ ਨੇ, ਤੋ ਅਸੀਂ ਦਾਸ ਬੇਨਤੀ ਕਰਦਾ ਹੈ ਵੀ ਜੋ ਹਰਿਮੰਦਰ ਸਾਹਿਬ ਦੇ ਵਿੱਚ ਚੌਥੇ ਪੌੜੇ ਦਾ ਕੁਝ ਲੋਕਾਂ ਨੇ ਬਿਆਨ ਦਿੱਤੇ ਸੀ ਵੀ ਆਹ ਮਜ਼੍ਹਬੀ ਸਿੰਘਾਂ ਦਾ ਚੌਥਾ ਪੌੜਾ ਹੈ, ਇਹਨਾਂ ਦਾ ਇਸ਼ਨਾਨ ਕਰਨ ਵਾਸਤੇ ਵੱਖਰੇ ਖੂਹ ਸੀ, ਇਹਨਾਂ ਦਾ ਵੱਖਰਾ ਪੌੜਾ ਗੁਰੂ ਸਾਹਿਬ ਨੇ ਬਣਾਇਆ ਸੀ। ਅਸੀਂ ਉਹਨਾਂ ਸੰਤਾਂ ਨੂੰ ਜਾਂ ਉਹਨਾਂ ਜਥੇਦਾਰਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹ ਕਿਹੜੇ ਗੁਰੂ ਨੇ, ਕਿਹੜੇ ਜਥੇਦਾਰ ਨੇ ਚੌਥਾ ਪੌੜਾ ਬਣਾਇਆ ਸੀ। ਇਹ ਵਾਲਮੀਕ ਤੀਰਥ ਜਿਹੜਾ ਇਹ ਤ੍ਰੇਤਾ ਯੁੱਗ ਦੇ ਵਿੱਚ ਭਗਵਾਨ ਵਾਲਮੀਕ ਜੀ ਨੇ ਜਦੋਂ 18,72,000 ਸੈਨਾ ਰਾਮਚੰਦਰ ਦੀ ਇੱਥੇ ਲਵ ਕੁਸ਼ ਨਾਲ ਜੰਗ ਕਰਨ ਵਾਸਤੇ ਆਈ ਸੀ, ਉਹ ਟਾਈਮ 18,72,000 ਲਵ ਕੁਸ਼ ਨੇ ਸਾਰੀ ਸੈਨਾ ਸਮੇਤ ਰਾਮ ਨੂੰ ਮੂਰਛਿਤ ਕੀਤਾ ਇੱਥੇ ਤੀਰਥ ਤੇ। ਉਹ ਧਰਤੀ ਕਿਹੜੀ ਆ? ਗੋਲ ਬਾਗ ਅੰਮ੍ਰਿਤਸਰ ਦੇ ਵਿੱਚ।
ਉਸ ਤੋਂ ਬਾਅਦ ਜੋ ਸੀਤਾ ਮਾਤਾ ਨੇ ਵਿਰਲਾਪ ਕੀਤਾ ਕਿ ਮਹਾਰਾਜ ਮੇਰਾ ਸ਼ਤਰੂਘਨ ਜਿੰਦਾ ਕਰੋ, ਰਾਮ ਜਿੰਦਾ ਕਰੋ, ਤੇ ਭਗਵਾਨ ਵਾਲਮੀਕ ਜੀ ਕਹਿਣ ਲੱਗੇ, ਨਹੀਂ ਬੇਟੀ, ਅਸੀਂ ਸਭ ਦੇ ਦਇਆਵਾਨ ਹਾਂ, ਸਭ ਦੇ ਸਾਡੇ ਇਹ ਬੱਚੇ ਨੇ, ਅਸੀਂ ਸਭ ਨੂੰ ਜਿੰਦਾ ਕਰਾਂਗੇ। ਉਸ ਤੋਂ ਪਰੰਤੂ ਭਗਵਾਨ ਵਾਲਮੀਕ ਮਹਾਰਾਜ ਨੇ ਅੰਮ੍ਰਿਤ ਮੰਗਾਇਆ ਪੰਜ ਗਾਗਰਾਂ। ਉਸ ਤੋਂ ਅੰਮ੍ਰਿਤ ਜਿਹੜੇ ਸਾਰੀ ਸੈਨਾ ਇੱਥੇ ਮੂਰਛਾ ਹੋਈ ਸੀ, ਉਹ ਅੰਮ੍ਰਿਤ ਦੀ ਵਰਖਾ ਕੀਤੀ ਗਈ। ਤੇ ਭਗਵਾਨ ਵਾਲਮੀਕ ਮਹਾਰਾਜ ਨੇ ਬਕਾਇਆ ਅੰਮ੍ਰਿਤ ਜਿਹੜਾ ਸੀ ਤ੍ਰੇਤਾ ਯੁੱਗ ਦੇ ਵਿੱਚ, ਉਹ ਦੁੱਖ ਭੰਜਨ ਬੇਰੀ ਥੱਲੇ ਦਬਾਤਾ ਸੀ ਵੀ ਇਹ ਕੋਈ ਸਮਾਂ ਆਏਗਾ, ਇਹਨੂੰ ਫਿਰ ਪ੍ਰਗਟ ਕਰਨਾ ਸੀ। ਉਹ ਕਿਹੜਾ ਸਮਾਂ ਆਇਆ? ਕਲਯੁੱਗ ਦੇ ਵਿੱਚ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਇਸ ਤੀਰਥ ਤੇ ਗੱਦੀ ਤੇ ਬਿਰਾਜਮਾਨ ਹੋਏ, ਤੋ ਬੀਬੀ ਰਜਨੀ ਜੀ ਕੋਹੜੇ ਪਿੰਗਲੇ ਨੂੰ ਜਦੋਂ ਲੈ ਕੇ ਆਈ ਇਸ ਤੀਰਥ ਤੇ, ਉਹਨੇ ਜਦੋਂ ਕਾਂ ਵੇਖੇ, ਕਾਲੇ ਬੱਕੇ ਹੋਈ ਜਾਣ, ਹੰਸ ਬਣੀ ਜਾਣ, ਤੇ ਉਹ ਵੀ ਟੋਕਰੀ ਦੇ ਵਿੱਚੋਂ ਨਿਕਲ ਕੇ ਉਸ ਅੰਮ੍ਰਿਤ ਕੁੰਡ ਸਰੋਵਰ ਦੇ ਵਿੱਚ ਟੁੱਭੀ ਮਾਰੀ ਤੇ ਉਹ ਸਰਾਜੀਤ ਹੋ ਗਿਆ। ਜਦੋਂ ਸਰਾਜੀਤ ਹੋ ਗਿਆ ਤੇ ਰਜਨੀ ਆਈ, ਰਜਨੀ ਨੇ ਰੌਲਾ ਪਾਤਾ, ਤੂੰ ਮੇਰਾ ਪਤੀ ਮਾਰਿਆ। ਉਹ ਰੌਲਾ ਪੈ ਗਿਆ। ਫਿਰ ਉੱਥੇ ਫਿਰ ਕਿਸੇ ਮਹਾਂਪੁਰਖ ਨੇ ਕਿਹਾ ਵੀ ਇੱਥੇ ਰਾਮਦਾਸ ਮਹਾਰਾਜ ਜੀ ਬੈਠੇ ਆ ਗੱਦੀ ਤੇ, ਉਹ ਫੈਸਲਾ ਕਰ ਸਕਦੇ ਆ। ਤੇ ਜਦੋਂ ਉੱਥੇ ਗਏ, ਉੱਥੇ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਬੇਟੀ ਵੀ ਇਹ ਅੰਮ੍ਰਿਤ ਦਾ ਕੁੰਡ ਆ, ਇੱਥੇ ਜਿਹੜਾ ਵੀ ਇਸ਼ਨਾਨ ਕਰੇਗਾ, ਇਹ ਸਾਡੇ ਵੱਡ ਵੱਡੇ ਤ੍ਰੇਤਾ ਯੁੱਗ ਦਾ ਅੰਮ੍ਰਿਤ ਨੱਪਿਆ, ਇਹ ਕਲਯੁੱਗ ਅਸੀਂ ਪ੍ਰਗਟ ਕਰਨਾ, ਇਹ ਅੰਮ੍ਰਿਤ ਉਹ ਆ। ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ, ਦੱਸਣਾ ਚਾਹੁੰਦੇ ਆ ਵੀ ਉਹ ਚੌਥੇ ਪੌੜਾ ਜਿਹੜਾ ਮਜ਼੍ਹਬੀ ਸਿੱਖਾਂ ਦਾ, ਉਹ ਕਿਹਨੇ ਬਣਾਇਆ? ਉਹ ਕਿਹੜੇ ਗੁਰੂ ਨੇ ਬਣਾਇਆ? ਉਹ ਕਿਹੜੇ ਜਥੇਦਾਰ ਨੇ ਬਣਾਇਆ? ਉਹ ਸਾਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਉਹਦੇ ਤੇ ਕਾਰਵਾਈ ਕੀਤੀ ਹੋਣੀ ਚਾਹੀਦੀ ਆ। ਜਿਹੜੇ ਲੋਕ ਇਹੋ ਜਿਹੇ ਦਫਾੜਾ ਪਾ ਰਹੇ ਨੇ ਔਰ ਗੁਰੂ ਦੀ ਕਲਮ ਨੂੰ ਕੱਟ ਰਹੇ ਨੇ। ਇਹਨਾਂ ਸ਼ਬਦਾਂ ਨਾਲ ਹੀ ਇਜਾਜ਼ਤ ਤੇ ਖਿਮਾ ਇਜਾਜ਼ਤਾਂ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ
ਵਾਲਮੀਕ ਦਇਆਵਾਨ ਕੀ ਜੈ।
ਦਾਸ ਸੰਤ ਬਲਦੇਵ ਸਿੰਘ ਆਦਿਵਾਸੀ, ਲਵ ਕੁਸ਼ ਦਲ, ਰਾਤ ਦਿਨ ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੈਕਾਰੇ ਜਾਵੇ ਬੇਦੀ ਸੋਢੀ ਲਵ ਕੁਸ਼ ਦਲ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ।
ਜਾਵੇ ਬੇਦੀ ਸੋਢੀ ਲਵ ਕੁਸ਼ ਦਲ ਨੂੰ ਭਾਵੇ, ਨਿਹਾਲ ਹੋ ਜਾਵੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗਿਆਨਰਾਮ ਮਹਾਰਾਜ
ਕੀ ਜੈ ਹੋ।
ਧੰਨ ਧੰਨ ਬ੍ਰਹਮ ਗਿਆਨੀ ਮਹਾਰਾਜ ਪ੍ਰਕਾਸ਼ ਰਾਮ ਮਹਾਰਾਜ ਕੀ ਧੰਨ ਧੰਨ ਬ੍ਰਹਮ ਗਿਆਨੀ ਸੰਤ ਪ੍ਰਗਟ ਮਹਾਰਾਜ ਕੀ ਵਾਹਿਗੁਰੂ ਜੀ ਕਾ ਖਾਲਸਾ।
ਜੈ ਹੋ। ਜੈ ਹੋ।
ਵਾਹਿਗੁਰੂ ਜੀ ਕੀ ਫਤਿਹ।